ਤਪਦੀ ਧੁੱਪ ਦੇ ਵਿੱਚ ਬੱਤੀਆਂ ਵਾਲੇ ਚੌਂਕ ਦੇ ਵਿੱਚ ਇੱਕ ਦਸ ਬਾਰਾਂ ਸਾਲ ਦਾ ਮੁੰਡਾ ਭੀਖ ਮੰਗ ਰਿਹਾ ਹੁੰਦਾ। ਸਰਦਾਰ ਜਗਰੂਪ ਸਿੰਘ ਆੜ੍ਹਤੀਏ ਕੋਲ ਆਪਣੀ ਫਸਲ ਵੇਚ ਕੇ ਆਉਂਦਾ ਤੇ ਜਦੋਂ ਉਹ ਮੁੰਡਾ ਜਗਰੂਪ ਸਿੰਘ ਤੋਂ ਭੀਖ ਮੰਗਦਾ ਤਾਂ ਜਗਰੂਪ ਸਿੰਘ ਉਸ ਬੱਚੇ ਨੂੰ ਭੀਖ ਦੇਣ ਦੀ ਬਜਾਏ ਦੋ ਹਜ਼ਾਰ ਦਾ ਇੱਕ ਨੋਟ ਦਿੰਦਾ ਤੇ ਉਹਨੂੰ ਕਹਿੰਦਾ ਵੀ ਤੂੰ ਅੱਜ ਤੋਂ ਬਾਅਦ ਭੀਖ ਨਹੀਂ ਮੰਗਣੀ, ਆਹ ਦੋ ਹਜ਼ਾਰ ਰੁਪਈਆ ਇਹਨੂੰ ਕਿਤੇ ਵੀ ਲਾ ਤੇ ਇੱਕ ਵੱਡਾ ਆਦਮੀ ਬਣ। ਤੇ ਵੀਹ ਸਾਲ ਬਾਅਦ ਫਿਰ ਉਹੀ ਮੁੰਡਾ ਜਗਰੂਪ ਸਿੰਘ ਨੂੰ ਲੱਭਦਾ ਲਭਾਉਂਦਾ ਜਦੋਂ ਉਹਦੇ ਕੋਲ ਆਉਂਦਾ ਤਾਂ ਉਸ ਮੁੰਡੇ ਦੇ ਹਾਲਾਤ ਬਦਲ ਚੁੱਕੇ ਹੁੰਦੇ ਆ। ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਕਹਿੰਦੇ ਕਿ ਕੋਈ ਵੀ ਇਨਸਾਨ ਆ ਜਿਹੜਾ ਹਨਾ ਸਾਰਾ ਦਿਨ ਆਪਣੇ ਢਿੱਡ ਲਈ ਤੁਰਿਆ ਫਿਰਦਾ, ਕਿਸੇ ਕੋਲ ਪੈਸਾ ਵੱਧ, ਕਿਸੇ ਕੋਲ ਘੱਟ, ਕੋਈ ਵੱਧ ਮਿਹਨਤ ਕਰਦਾ, ਕੋਈ ਘੱਟ ਕਰਦਾ, ਪਰ ਆਪਣਾ ਪੇਟ ਭਰਨ ਲਈ ਹਰ ਕੋਈ ਕੁਛ ਨਾ ਕੁਛ ਕੰਮ ਧੰਦੇ ਜ਼ਰੂਰ ਕਰਦਾ। ਜਿਹੜੇ ਬੱਚਿਆਂ ਦੇ ਮਾਂ-ਬਾਪ ਇਸ ਦੁਨੀਆ ਤੋਂ ਬਹੁਤ ਜਲਦੀ ਚਲੇ ਜਾਂਦੇ ਆ, ਉਹਨਾਂ ਬੱਚਿਆਂ ਦਾ ਸ਼ਾਇਦ ਬਚਪਨ ਤੇ ਭਵਿੱਖ ਦੋਨੋਂ ਹੀ ਰੁਲ ਜਾਂਦੇ ਆ। ਰਾਮੂ ਨਾਮ ਦਾ ਇੱਕ ਮੁੰਡਾ ਜਿਹੜਾ ਕਿ ਸ਼ਹਿਰ ਦੇ ਵਿੱਚ ਉਸ ਫੁੱਟਪਾਥ 'ਤੇ ਸੌਂਦਾ ਸੀ, ਜਿੱਥੇ ਸ਼ਾਇਦ ਸਾਰੀ ਰਾਤ ਮੱਛਰ ਮੱਖੀਆਂ ਉਹਨੂੰ ਤੋੜ-ਤੋੜ ਕੇ ਖਾਂਦੇ ਸੀ। ਪਰ ਉਹਦਾ ਮਕਸਦ ਸਿਰਫ ਇੱਕ ਹੁੰਦਾ ਸੀ, ਸਵੇਰੇ ਉਹਨੇ ਉੱਠਣਾ, ਮੰਗਣਾ, ਸ਼ਾਮ ਤੱਕ ਜਿਹੜੇ ਪੈਸੇ ਇਕੱਠੇ ਹੋਣੇ ਉਹਦਾ ਉਹਨੇ ਕੁਛ ਖਾ ਪੀ ਲੈਣਾ। ਨਾ ਉਹਦਾ ਬਚਪਨ ਸੀ, ਨਾ ਹੀ ਉਹਦਾ ਕੋਈ ਭਵਿੱਖ ਸੀ, ਨਾ ਹੀ ਕੋਈ ਉਹਦੇ ਭਵਿੱਖ ਦੀ ਚਿੰਤਾ ਕਰਨ ਵਾਲਾ, ਕਿਉਂਕਿ ਰਾਮੂ ਦੇ ਮਾਂ-ਬਾਪ ਉਹਨੂੰ ਛੱਡ ਕੇ ਇਸ ਦੁਨੀਆ ਤੋਂ ਜਾ ਚੁੱਕੇ ਸੀ। ਰਾਮੂ ਨੂੰ ਕੋਈ ਵੀ ਪਾਲਣ ਪੋਸ਼ਣ ਵਾਲਾ ਹੈ ਨਹੀਂ ਸੀ, ਨਾ ਕੋਈ ਅੱਗੇ ਨਾ ਪਿੱਛੇ। ਬਹੁਤ ਸਾਰੇ ਅਨਾਥ ਬੱਚੇ ਆ ਸਾਡੇ ਦੇਸ਼ ਦੇ ਵਿੱਚ ਜਿਹੜੇ ਜਿਨ੍ਹਾਂ ਦਾ ਸ਼ਾਇਦ ਕੋਈ ਨਹੀਂ ਹੁੰਦਾ ਤੇ ਉਹ ਭੀਖ ਮੰਗ ਕੇ ਆਪਣਾ ਢਿੱਡ ਭਰਦੇ ਆ। ਰਾਮੂ ਵੀ ਉਹਨਾਂ ਬੱਚਿਆਂ ਚੋਂ ਇੱਕ ਸੀ। ਇੱਕ ਦਿਨ ਸਰਦਾਰ ਜਗਰੂਪ ਸਿੰਘ, ਇੱਕ ਪਿੰਡ ਦਾ ਕਹਿੰਦਾ ਕਹਾਉਂਦਾ ਬੰਦਾ, ਜਿਹਦੇ ਕੋਲੇ ਚਾਲੀ ਪੰਜਾਹ ਕਿੱਲੇ ਜ਼ਮੀਨ ਦੇ ਆ, ਉਹ ਆਪਣੀ ਕਾਰ ਦੇ ਵਿੱਚ ਆੜ੍ਹਤੀਏ ਤੋਂ ਆਇਆ ਸੀ, ਹਿਸਾਬ ਕਿਤਾਬ ਕਰਕੇ ਆਇਆ ਸੀ। ਜਦੋਂ ਰਾਮੂ ਗੱਡੀਆਂ ਵਾਲਿਆਂ ਕੋਲੋਂ ਭੀਖ ਮੰਗਦਾ ਮੰਗਦਾ ਸਰਦਾਰ ਜਗਰੂਪ ਸਿੰਘ ਦੀ ਗੱਡੀ ਦਾ ਸ਼ੀਸ਼ਾ ਖੜਕਾਉਂਦਾ, ਜਗਰੂਪ ਸਿੰਘ ਇੰਨੀ ਗਰਮੀ ਦੇ ਵਿੱਚ ਬੱਚੇ ਨੂੰ ਹਨਾ ਆਪਣੀ ਗੱਡੀ ਦੇ ਨਾਲ ਲੱਗਿਆ ਦੇਖ ਕੇ ਸ਼ੀਸ਼ਾ ਨੀਵਾਂ ਕਰਕੇ ਕਹਿੰਦਾ ਵੀ ਥੋੜ੍ਹਾ ਪਿੱਛੇ ਹੋ, ਵੀ ਗੱਡੀ ਗਰਮ ਹੈ, ਵੀ ਧੁੱਪੇ ਖੜ੍ਹੀ ਸੀ ਆਈ ਆ, ਵੀ ਇੰਨੀ ਧੁੱਪ ਦੇ ਵਿੱਚ ਤੇਰੇ ਹੱਥ ਨਹੀਂ ਸੜਦੇ। ਉਹ ਕਹਿੰਦਾ ਵੀ ਮੈਨੂੰ ਬਹੁਤ ਭੁੱਖ ਲੱਗੀ ਆ, ਵੀ ਮੈਨੂੰ ਭੀਖ ਦੇ ਦਿਓ। ਉਹ ਕਹਿੰਦਾ ਵੀ ਜੇ ਮੈਂ ਤੈਨੂੰ ਭੀਖ ਦੀ ਬਜਾਏ ਤੈਨੂੰ ਮੈਂ ਵੱਧ ਪੈਸੇ ਦੇ ਦਿਆਂ ਤਾਂ ਤੂੰ ਕੀ ਕਰੇਂਗਾ? ਰਾਮੂ ਕਹਿੰਦਾ ਵੀ ਜੇ ਤੁਸੀਂ ਮੈਨੂੰ ਵੱਧ ਪੈਸੇ ਦੇ ਦੋਗੇ ਤਾਂ ਮੈਂ ਚਾਰ ਪੰਜ ਦਿਨ ਪੇਟ ਭਰ ਕੇ ਖਾ ਲੂੰ, ਜੇ ਘੱਟ ਦਿਓਗੇ ਤਾਂ ਚਲੋ ਮੈਂ ਅੱਜ ਦਾ ਦਿਨ ਖਾ ਲੂੰ। ਉਹ ਕਹਿੰਦਾ ਵੀ ਮੈਂ ਤੈਨੂੰ ਪੈਸੇ ਤਾਂ ਦੇ ਦੂੰ, ਮੈਂ ਤੈਨੂੰ ਵੀਹ ਰੁਪਿਆਂ ਦੀ ਬਜਾਏ ਦੋ ਹਜ਼ਾਰ ਰੁਪਏ ਦੇਊਂ, ਪਰ ਤੂੰ ਮੇਰੇ ਨਾਲ ਵਾਅਦਾ ਕਰ ਵੀ ਤੂੰ ਕਦੇ ਭੀਖ ਨਹੀਂ ਮੰਗੇਗਾ। ਉਹ ਕਹਿੰਦਾ ਠੀਕ ਆ ਸਰਦਾਰ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਪਰ ਮੈਂ ਕਰੂੰ ਕੀ? ਉਹ ਕਹਿੰਦਾ ਮੈਂ ਤੈਨੂੰ ਦੱਸੂੰ ਵੀ ਤੂੰ ਕੀ ਕਰਨਾ, ਚੱਲ ਮੇਰੇ ਨਾਲ ਗੱਡੀ 'ਚ ਬੈਠ। ਰਾਮੂ ਝਿਜਕਦਾ, ਉਹ ਕਹਿੰਦਾ ਕੁਛ ਨਹੀਂ ਹੁੰਦਾ, ਬਹਿ ਜਾ।
ਸਰਦਾਰ ਜਗਰੂਪ ਸਿੰਘ ਰਾਮੂ ਨੂੰ ਆਪਣੀ ਗੱਡੀ ਤੇ ਵਿੱਚ ਬਿਠਾ ਲੈਂਦਾ। ਗੱਡੀ 'ਚ ਬਿਠਾ ਕੇ ਉਹ ਪਹਿਲਾਂ ਤਾਂ ਉਹਨੂੰ ਇੱਕ ਰੈਸਟੋਰੈਂਟ 'ਚ ਲੈ ਕੇ ਜਾਂਦਾ, ਉੱਥੇ ਉਹਨੂੰ ਖਵਾਉਂਦਾ ਪਿਆਉਂਦਾ। ਰਾਮੂ ਰੱਜ ਕੇ ਆਪਣੇ ਮਨਪਸੰਦ ਦੀਆਂ ਚੀਜ਼ਾਂ ਖਾਂਦਾ ਅਤੇ ਉਸ ਤੋਂ ਬਾਅਦ ਸਰਦਾਰ ਜਗਰੂਪ ਸਿੰਘ ਉਹਨੂੰ ਕਹਿੰਦਾ ਵੀ ਅੱਜ ਤੋਂ ਬਾਅਦ ਤੂੰ ਭੀਖ ਨਹੀਂ ਮੰਗਣੀ, ਜੇ ਤੂੰ ਭੀਖ ਮੰਗੇਗਾ ਤਾਂ ਤੂੰ ਸਾਰੀ ਉਮਰ ਭੀਖ ਮੰਗਦਾ ਰਹਿ ਜਾਏਗਾ। ਮੈਂ ਚਾਹੁੰਦਾ ਵੀ ਤੂੰ ਕੁਛ ਕਰੇ, ਪੜ੍ਹੇ ਲਿਖੇ ਅਤੇ ਨਾਲ ਨਾਲ ਕੋਈ ਕੰਮ ਕਰੇ। ਉਹ ਕਹਿੰਦਾ ਵੀ ਤੇਰੇ ਮਾਂ ਪਿਓ ਉਹ ਹੈ ਨਹੀਂ? ਉਹ ਕਹਿੰਦਾ ਵੀ ਨਹੀਂ, ਹੈ ਨਹੀਂ ਮੇਰੇ ਮਾਂ ਪਿਓ, ਮੇਰਾ ਸੱਚੀ ਕੋਈ ਨਹੀਂ ਇਸ ਦੁਨੀਆ 'ਤੇ। ਉਹ ਕਹਿੰਦਾ ਚੱਲ ਫਿਰ ਤੂੰ ਐਂ ਕਰ ਵੀ ਮੈਂ ਤੈਨੂੰ ਦੋ ਹਜ਼ਾਰ ਰੁਪਇਆ ਦਿੰਦਾ, ਤੂੰ ਪਹਿਲਾਂ ਤਾਂ ਇੱਥੇ ਹੀ ਸਰਕਾਰੀ ਸਕੂਲ ਕੋਈ ਸ਼ਹਿਰ ਦੇ ਵਿੱਚ ਹੋਊ, ਉਹਦੇ ਵਿੱਚ ਆਪਣਾ ਦਾਖਲਾ ਕਰਾ। ਉਸ ਦੋ ਹਜ਼ਾਰ ਦਾ ਤੂੰ ਕੁਛ ਵੀ ਖਰੀਦ, ਤੂੰ ਨਾ ਚਾਰ ਕਿਤਾਬਾਂ ਖਰੀਦ ਅਤੇ ਉਹਨਾਂ ਨੂੰ ਵੇਚ। ਉਸ ਤੋਂ ਬਾਅਦ ਜਿਹੜਾ ਤੈਨੂੰ ਮੁਨਾਫਾ ਹੋਊ, ਤੂੰ ਉਸ ਤੋਂ ਬਾਅਦ ਹੋਰ ਕਿਤਾਬਾਂ ਖਰੀਦੀ। ਨਾਲੇ ਤਾਂ ਤੂੰ ਪੜ੍ਹੇਗਾ, ਕਿਤਾਬਾਂ ਤੇਰੇ ਹੱਥ 'ਚ ਹੋਣਗੀਆਂ ਅਤੇ ਤੈਨੂੰ ਇਸ ਗੱਲ ਦੀ ਯਾਦ ਦਿਵਾਉਣਗੀਆਂ ਵੀ ਤੂੰ ਸਿਰਫ ਕਿਤਾਬਾਂ ਵੇਚਣੀਆਂ ਨਹੀਂ, ਤੂੰ ਆਪਣੀ ਵੀ ਜ਼ਿੰਦਗੀ ਸੰਵਾਰਨੀ ਆ। ਕਿਤਾਬਾਂ ਹੀ ਇੱਕ ਬੱਚੇ ਦਾ, ਇੱਕ ਇਨਸਾਨ ਦਾ ਭਵਿੱਖ ਸੰਵਾਰਦੀਆਂ ਨੇ। ਰਾਮੂ ਨੂੰ ਸਰਦਾਰ ਦੀ ਗੱਲ ਇੰਨੀ ਸਮਝ ਨਹੀਂ ਆਉਂਦੀ, ਪਰ ਉਹਨੂੰ ਹਾਂ ਕਹਿ ਦਿੰਦਾ। ਚਲੋ ਉਸ ਤੋਂ ਬਾਅਦ ਸਰਦਾਰ ਜਗਰੂਪ ਸਿੰਘ ਉਹਨੂੰ ਇੱਕ ਹਜ਼ਾਰ ਰੁਪਏ ਦੀਆਂ ਕੁਛ ਕੁ ਕਿਤਾਬਾਂ, ਜਿਹੜੀਆਂ ਕਹਾਣੀਆਂ ਵਾਲੀਆਂ ਕਿਤਾਬਾਂ ਖਰੀਦ ਕੇ ਦਿੰਦਾ ਅਤੇ ਉਹਨੂੰ ਕਹਿੰਦਾ ਕਿ ਆਹ ਚੱਕ ਕਿਤਾਬਾਂ, ਤੂੰ ਜਿਹੜੇ ਚੌਂਕ 'ਚ ਖੜ੍ਹ ਕੇ ਭੀਖ ਮੰਗਦਾ ਕਿਤਾਬਾਂ ਵੇਚ, ਪੜ੍ਹਨ ਵਾਲੇ ਲੋਕ ਇੱਥੋਂ ਬਥੇਰੇ ਲੰਘਦੇ ਆ ਅਤੇ ਇੱਥੋਂ ਜ਼ਰੂਰ ਕਿਤਾਬਾਂ ਖਰੀਦਣਗੇ। ਚਲੋ ਜਗਰੂਪ ਸਿੰਘ ਦੀ ਇਹ ਗੱਲ ਰਾਮੂ ਪੱਲੇ ਬੰਨ੍ਹ ਲੈਂਦਾ ਅਤੇ ਉਹ ਕਿਤਾਬਾਂ ਜਿਹੜੀਆਂ ਹੈ ਨਾ ਇੱਕ ਥੈਲੇ ਦੇ ਵਿੱਚ ਪਾ ਲੈਂਦਾ ਅਤੇ ਉਸ ਤੋਂ ਬਾਅਦ ਉਹਦੇ ਨਾਲ ਵਾਅਦਾ ਕਰਦਾ ਵੀ ਹਾਂ, ਮੈਂ ਵੀ ਪੜ੍ਹੂੰਗਾ। ਰਾਮੂ ਭਾਵੇਂ ਕਿ ਦਸ ਬਾਰਾਂ ਸਾਲ ਦਾ ਸੀ, ਪਰ ਜਦੋਂ ਬੱਚੇ ਇਕੱਲੇ ਰਹਿ ਜਾਣ, ਅਨਾਥ ਬੱਚੇ ਆ ਕਹਿੰਦੇ ਉਮਰ ਤੋਂ ਪਹਿਲਾਂ ਸਿਆਣੇ ਹੋ ਜਾਂਦੇ ਆ, ਅਤੇ ਉਹਨੇ ਇਹ ਗੱਲ ਠਾਣ ਲਈ ਸੀ ਵੀ ਜੇ ਇੱਕ ਸਰਦਾਰ ਨੇ ਮੈਨੂੰ ਇਹ ਗੱਲ ਕਹੀ ਹੈ ਤਾਂ ਮੈਂ ਉਹਦੇ ਨਾਲ ਕੀਤਾ ਵਾਅਦਾ ਜਿਹੜਾ ਨਿਭਾਊਂਗਾ। ਅਤੇ ਚਲੋ ਸਰਦਾਰ ਜਗਰੂਪ ਸਿੰਘ ਉਹਨੂੰ ਕਿਤਾਬਾਂ ਖਰੀਦ ਕੇ ਦੇ ਕੇ ਆਪਣੇ ਘਰ ਚਲਿਆ ਜਾਂਦਾ। ਉਸ ਤੋਂ ਬਾਅਦ ਰਾਮੂ ਆ ਜਿਹੜਾ ਆਪਣੀ ਉਸੇ ਟੁੱਟੀ ਜਿਹੀ ਝੌਂਪੜੀ ਦੇ ਵਿੱਚ ਆਉਂਦਾ ਅਤੇ ਆ ਕੇ ਉਹ ਸੋਚਦਾ ਵੀ ਮੈਂ ਕਦੋਂ ਪੜ੍ਹਿਆ ਕਰੂੰ, ਕਦੋਂ ਮੈਂ ਕਿਤਾਬਾਂ ਵੇਚਿਆ ਕਰੂੰ, ਅਤੇ ਐਂ ਤਾਂ ਮੇਰਾ ਵੇਲਾ ਗੁਜ਼ਾਰਾ ਹੋਣਾ ਨਹੀਂ ਵੀ ਮੈਂ ਉਹਨੂੰ ਹਾਂ ਵੀ ਕਹਿ ਤੀ। ਪਰ ਫੇਰ ਰਾਮੂ ਸੋਚਦਾ ਵੀ ਦੇਖ ਮੈਂ ਕਿੰਨੇ ਲੋਕਾਂ ਨੂੰ ਮਿਲਦਾ ਜਿਹੜੇ ਮੈਨੂੰ ਭੀਖ ਦੇ ਕੇ ਜਾਂਦੇ ਆ, ਵੀ ਉਹ ਵੀ ਤਾਂ ਪੜ੍ਹੇ ਲਿਖੇ ਆ, ਉਹਨਾਂ ਨੇ ਵੀ ਤਾਂ ਕੋਈ ਕੰਮ ਕੀਤੇ ਆ, ਵੀ ਵਾਕਿਆ ਹੀ ਵੀ ਮੈਂ ਭੀਖ ਥੋੜ੍ਹੀ ਮੰਗਦੇ ਰਹਿਣਾ, ਵੀ ਭੀਖ ਮੰਗ ਤਾਂ ਜਦੋਂ ਮਰਜ਼ੀ ਮੰਗ ਲਾ, ਵੀ ਭੀਖ ਮੰਗਦਾ ਮੰਗਦਾ ਮੈਂ ਰੋਜ਼ ਕਿੰਨੀਆਂ ਗਾਲਾਂ ਖਾਂਦਾ। ਚਲੋ ਉਹ ਨਾ ਅਗਲੇ ਦਿਨ ਸਵੇਰੇ ਨਹਾਉਂਦਾ ਧੋਂਦਾ, ਨਹਾ ਧੋ ਕੇ ਨਾ ਉਹ ਨੇੜੇ ਦੇ ਸਰਕਾਰੀ ਸਕੂਲ 'ਚ ਜਾਂਦਾ ਅਤੇ ਉੱਥੇ ਜਾ ਕੇ ਮੈਡਮ ਨੂੰ ਕਹਿੰਦਾ ਵੀ ਮੈਂ ਪੜ੍ਹਨ ਲੱਗਣਾ। ਮੈਡਮ ਪੈਰਾਂ ਤੋਂ ਲੈ ਕੇ ਸਿਰ ਤੱਕ ਉਹਦੇ ਵੱਲ ਵੇਖਦੀ ਆ ਅਤੇ ਉਹਨੂੰ ਕਹਿੰਦੀ ਆ, ਕਿੰਨਾ ਪੜ੍ਹਿਆ? ਕਹਿੰਦਾ ਮੈਡਮ ਜੀ ਮੈਂ ਤਾਂ ਬਸ ਪੜ੍ਹਿਆ ਨਹੀਂ ਹੈਗਾ, ਇੱਕ ਦੋ ਕਲਾਸਾਂ ਪੜ੍ਹਿਆ ਹੋਊਗਾ, ਵੀ ਮੈਨੂੰ ਨਹੀਂ ਪਤਾ, ਵੀ ਮੈਨੂੰ ਤਾਂ ਇਕੱਲੀ ਏ ਬੀ ਸੀ ਆਉਂਦੀ ਆ। ਉਹ ਕਹਿੰਦੀ ਵੀ ਇਕੱਲੀ ਏ ਬੀ ਸੀ ਆਉਂਦੀ ਆ ਨਾ? ਉਹ ਕਹਿੰਦਾ ਵੀ ਹਾਂਜੀ ਮੈਡਮ, ਆਉਂਦੀ ਆ। ਤਾਂ ਚਲੋ ਮੈਡਮ ਕਹਿੰਦੀ ਵੀ ਤੂੰ ਆਪ ਆਇਆ ਦਾਖਲਾ ਕਰਾਉਣ, ਤੇਰੇ ਨਾਲ ਕੋਈ ਕਿਉਂ ਨਹੀਂ ਆਇਆ? ਤਾਂ ਰਾਮੂ ਆ ਜਿਹੜਾ ਉਹ ਸਾਰੀ ਗੱਲ ਮੈਡਮ ਨੂੰ ਦੱਸਦਾ ਵੀ ਮੈਡਮ, ਮੈਂ ਤਾਂ ਸੱਚ ਦੱਸਾਂ, ਮੇਰਾ ਤਾਂ ਕੋਈ ਨਹੀਂ, ਮੈਂ ਤਾਂ ਭੀਖ ਮੰਗਦਾ ਸੀ, ਵੀ ਮੈਨੂੰ ਤਾਂ ਇੱਕ ਸਰਦਾਰ ਨੇ ਕਿਹਾ ਵੀ ਤੂੰ ਸਕੂਲ ਪੜ੍ਹਨ ਲੱਗਣਾ, ਉਹਨੇ ਮੈਨੂੰ ਪੈਸੇ ਦਿੱਤੇ ਆ ਤੇ ਮੈਂ ਕੰਮ ਵੀ ਸ਼ੁਰੂ ਕਰਨਾ ਤੇ ਪੜ੍ਹਨਾ ਵੀ ਆ। ਤੇ ਮੈਡਮ ਨੂੰ ਨਾ ਰਾਮੂ ਤੇ ਬੜੀ ਦਇਆ ਆਉਂਦੀ ਆ। ਉਹਨੂੰ ਕਹਿੰਦੀ, ਪੁੱਤ, ਜਿਹੜੇ ਸਰਦਾਰ ਨੇ ਤੈਨੂੰ ਇਹ ਰਾਏ ਦਿੱਤੀ ਆ ਨਾ, ਉਹ ਜੁਗ ਜੁਗ ਜੀਵੇ ਤੇ ਤੂੰ ਯਾਦ ਰੱਖੀ ਮੇਰੀ ਗੱਲ, ਤੂੰ ਇੱਕ ਬਹੁਤ ਵੱਡਾ ਇਨਸਾਨ ਬਣੇਗਾ। ਰਾਮੂ ਮਨ ਹੀ ਮਨ 'ਚ ਸੋਚਦਾ ਵੀ ਵੱਡਾ ਬਣ ਕੇ ਮੈਂ ਕੀ ਲੈਣਾ, ਮੈਂ ਤਾਂ ਇੰਨਾ ਕੁ ਪੜ੍ਹ ਲਿਖ ਜਾਂ, ਚਲੋ ਵੀ ਮੇਰਾ ਕੰਮ ਧੰਦਾ ਕੋਈ ਚੱਲਣ ਲੱਗ ਜੇ। ਤੇ ਚਲੋ ਰਾਮੂ ਆ ਜਿਹੜਾ ਉਹ ਰੋਜ਼ ਸਕੂਲ ਆਉਂਦਾ। ਉਸ ਤੋਂ ਬਾਅਦ ਛੇ ਘੰਟੇ ਸਕੂਲ ਦੇ ਹੁੰਦੇ ਆ, ਚੱਲ ਮੈਡਮ ਉਹਨੂੰ ਦੋ ਘੰਟੇ ਪਹਿਲਾਂ ਹੀ ਭੇਜ ਦਿੰਦੀ। ਉਸ ਤੋਂ ਬਾਅਦ ਉਹ ਕਿਤਾਬਾਂ ਵੇਚਦਾ। ਜਿਹੜੀਆਂ ਉਹਨੇ ਦਸ ਬਾਰਾਂ ਕਿਤਾਬਾਂ ਖਰੀਦੀਆਂ ਸੀ, ਉਹ ਕਿਤਾਬਾਂ ਉਹ ਮੁਨਾਫੇ ਤੇ ਵੇਚਦਾ। ਚਲੋ ਇੱਕ ਗੱਲ ਹੋਰ ਵੀ, ਜਿਹੜੇ ਪੜ੍ਹਨ ਵਾਲੇ ਲੋਕ ਹੁੰਦੇ ਆ, ਜਿਨ੍ਹਾਂ ਨੂੰ ਪੜ੍ਹਨ ਦਾ ਸ਼ੌਂਕ ਹੁੰਦਾ, ਉਹ ਵੇਖਦੇ ਆ ਵੀ ਇੱਕ ਬੱਚਾ ਕਿਤਾਬਾਂ ਵੇਚ ਰਿਹਾ, ਇਹਦਾ ਮਤਲਬ ਉਹਦੀ ਕੋਈ ਮਜਬੂਰੀ ਆ। ਤੇ ਹਰ ਕੋਈ ਪੁੱਛਦਾ ਵੀ ਵੀ ਤੂੰ ਕਿਤਾਬਾਂ ਵੇਚਦਾ। ਰਾਮੂ ਹਰ ਇੱਕ ਨੂੰ ਆਪਣੀ ਕਹਾਣੀ ਦੱਸਦਾ ਤੇ ਅਗਲਾ ਨਾ ਬਿਨਾਂ ਰੇਟ ਪੁੱਛੇ ਉਹਦੇ ਤੋਂ ਕਿਤਾਬਾਂ ਖਰੀਦਦਾ। ਜਿਹੜੇ ਚੰਗੇ ਬੰਦੇ ਹੁੰਦੇ ਆ, ਉਹ ਹਮੇਸ਼ਾ ਚੰਗੇ ਕੰਮ ਨੂੰ ਉਤਸ਼ਾਹਿਤ ਕਰਦੇ ਆ ਤੇ ਇਹਦੇ ਨਾਲ ਰਾਮੂ ਦਾ ਹੌਸਲਾ ਵੱਧਦਾ ਵੀ ਵਾਕਈ ਮੈਂ ਕਿਤਾਬਾਂ ਵੇਚ ਕੇ ਵੀ ਸਤਿਕਾਰ ਵੀ ਮੈਨੂੰ ਮਿਲਦਾ, ਮੈਂ ਦੇਖ ਪੜ੍ਹਨ ਵੀ ਲੱਗ ਗਿਆ ਤੇ ਮੈਨੂੰ ਮੁਨਾਫਾ ਵੀ ਹੁੰਦਾ। ਜਿਹੜੀਆਂ ਕਿਤਾਬਾਂ ਉਹਨੇ ਹਜ਼ਾਰ ਰੁਪਏ ਦੀਆਂ ਖਰੀਦੀਆਂ ਸੀ, ਉਹ ਉਹਦੀਆਂ ਦੋ ਹਜ਼ਾਰ ਦੀਆਂ ਵਿਕਦੀਆਂ। ਫਿਰ ਉਹ ਹੋਰ ਕਿਤਾਬਾਂ ਖਰੀਦਦਾ। ਇਸੇ ਤਰ੍ਹਾਂ ਉਹਨੂੰ ਜਾਂਚ ਆ ਗਈ ਸੀ ਵੀ ਕਿਸੇ ਚੀਜ਼ ਨੂੰ ਮੁਨਾਫੇ ਤੇ ਕਿਵੇਂ ਵੇਚਣਾ। ਤੇ ਇੱਧਰੋਂ ਉਹ ਸਕੂਲ ਆਉਂਦਾ, ਮੈਡਮ ਵੀ ਉਹਨੂੰ ਰੋਜ਼ ਮੋਟੀਵੇਟ ਕਰਦੀ। ਮੈਡਮ ਕਹਿੰਦੀ, ਦੇਖ ਰਾਮੂ ਪੁੱਤ, ਤੂੰ ਪੜ੍ਹਨਾ, ਪੜ੍ਹ ਕੇ ਤੂੰ ਜ਼ਰੂਰ ਵੱਡਾ ਆਦਮੀ ਬਣਨਾ। ਚਲੋ ਮੈਡਮ ਉਹ 'ਤੇ ਮਿਹਨਤ ਕਰਦੀ ਤੇ ਰਾਮੂ ਨਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਨਿਕਲਦਾ। ਪਤਾ ਨਹੀਂ ਹਾਲਾਤ, ਪਤਾ ਨਹੀਂ ਕਹਿੰਦੇ ਕਿਸੇ ਦੇ ਹਾਲਾਤ ਹੀ ਉਹਨੂੰ ਸਿਖਾ ਦਿੰਦੇ ਨੇ, ਪਤਾ ਨਹੀਂ ਉਹਦਾ ਦਿਮਾਗ ਵੀ ਹੈ ਨਾ ਕਹਿ ਲਓ ਵੱਖਰਾ ਸੀ ਵੀ ਉਹ ਬਹੁਤ ਜਲਦੀ ਗੱਲ ਕੈਚ ਕਰਦਾ ਸੀ। ਮੈਡਮ ਨੂੰ ਵੀ ਇਸ ਗੱਲ ਦੀ ਖੁਸ਼ੀ ਹੁੰਦੀ ਸੀ। ਚਲੋ ਸਮਾਂ ਗੁਜ਼ਰਦਾ, ਅੱਜ ਹੋਰ ਸਵੇਰੇ ਹੋਰ। ਜਿਹੜਾ ਰਾਮੂ ਪਹਿਲਾਂ ਤੁਰ ਤੁਰ ਕੇ ਕਿਤਾਬਾਂ ਵੇਚਦਾ ਸੀ, ਹੁਣ ਉਹ ਚੌਂਕ 'ਤੇ ਆਪਣੀਆਂ ਕਿਤਾਬਾਂ ਦੀ ਰੇਹੜੀ ਲਾ ਲੈਂਦਾ ਤੇ ਉਸ ਰੇਹੜੀ 'ਤੇ ਉਹ ਤਰ੍ਹਾਂ ਤਰ੍ਹਾਂ ਦੀਆਂ ਕਿਤਾਬਾਂ ਰੱਖਦਾ ਤੇ ਉਹ ਤੋਂ ਆਉਣ ਜਾਣ ਵਾਲੇ ਕਿਤਾਬਾਂ ਖਰੀਦਦੇ ਆ। ਸਾਲ ਗੁਜ਼ਰ ਜਾਂਦੇ ਆ ਤੇ ਰਾਮੂ ਆ ਜਿਹੜਾ ਵੱਡਾ ਹੋ ਜਾਂਦਾ। ਇੱਧਰੋਂ ਰਾਮੂ ਅੱਠਵੀਂ ਜਮਾਤ ਪਾਸ ਕਰ ਲੈਂਦਾ, ਪੜ੍ਹਾਈ ਦੇ ਵਿੱਚ ਵਧੀਆ ਹੁਸ਼ਿਆਰ ਹੁੰਦਾ ਤੇ ਉੱਧਰੋਂ ਦਿਨੋਂ ਦਿਨ ਉਹਦੀ ਜਿਹੜੀ ਰੇਹੜੀ ਆ ਹੁਣ ਉਹ ਦੁਕਾਨ ਬਣ ਗਈ ਸੀ, ਕਿਉਂਕਿ ਜਦੋਂ ਵੀ ਕੋਈ ਇਨਸਾਨ ਕਿਸੇ ਕੰਮ 'ਚ ਪੈਂਦਾ ਤਾਂ ਉਹਨੂੰ ਕੰਮ ਦੀ ਜਾਂਚ ਆ ਜਾਂਦੀ ਆ। ਉਹਨੂੰ ਲੱਗਿਆ ਵੀ ਰੇਹੜੀ 'ਤੇ ਖੜ੍ਹ ਕੇ ਕਿਤਾਬਾਂ ਵੇਚਣੀਆਂ ਔਖੀਆਂ। ਉਹ ਚੌਂਕ ਦੇ ਨੇੜੇ ਹੀ ਇੱਕ ਦੁਕਾਨ ਕਿਰਾਏ 'ਤੇ ਲੈਂਦਾ ਤੇ ਉੱਥੇ ਕਿਤਾਬਾਂ ਰੱਖਦਾ ਆਪਦੀਆਂ।
ਤੇ ਉਹਨੂੰ ਕਿਤਾਬਾਂ ਵੇਚਦੇ ਨੂੰ ਵੇਖ ਕੇ ਬੜੇ ਪੱਤਰਕਾਰ, ਰਿਪੋਰਟਰ ਆਉਂਦੇ ਆ, ਉਹਦੀਆਂ ਖਬਰਾਂ ਲਾਉਂਦੇ ਆ ਤੇ ਲੋਕ ਉਹਨੂੰ ਉਤਸ਼ਾਹਿਤ ਕਰਨ ਲਈ ਕਿਤਾਬਾਂ ਖਰੀਦਦੇ ਆ। ਜਿਹੜੀ ਅਧਿਆਪਕ ਕੋਲੋਂ ਪੜ੍ਹਦਾ, ਉਹ ਅਧਿਆਪਕ ਅੱਗੇ ਆਪਣੇ ਹੋਰ ਮਿੱਤਰਾਂ ਦੋਸਤਾਂ ਤੱਕ ਉਹਦੀ ਖਬਰ ਪਹੁੰਚਾਉਂਦੀ ਆ। ਇਸੇ ਤਰ੍ਹਾਂ ਇੱਕ ਜਾਲ ਬਣ ਜਾਂਦਾ ਵੀ ਉਹਦੀ ਖਬਰ ਹਰ ਕੋਈ ਲਾਉਂਦਾ, ਸਾਰੇ ਗਰੁੱਪਾਂ ਦੇ ਵਿੱਚ, WhatsApp ਗਰੁੱਪਾਂ ਦੇ ਵਿੱਚ ਉਹਦੀ ਖਬਰ ਫੈਲਦੀ ਆ, ਤਾਂ ਸਾਰੇ ਜਾਣੇ ਉਹਨੂੰ ਉਤਸ਼ਾਹਿਤ ਕਰਦੇ ਆ, ਨਾ ਚਾਹੁੰਦੇ ਹੋਏ ਵੀ ਉਹ ਤੋਂ ਕਿਤਾਬਾਂ ਖਰੀਦ ਲੈਂਦੇ ਆ। ਚਲੋ ਰਾਮੂ ਆ ਜਿਹੜਾ, ਉਹ ਵਧੀਆ ਮੁਨਾਫਾ ਕਮਾਉਂਦਾ ਤੇ ਉਹ ਆਪਣੀ ਇੱਕ ਬਹੁਤ ਵੱਡੀ ਦੁਕਾਨ ਕਰ ਲੈਂਦਾ। ਦਸਵੀਂ ਪਾਸ ਕਰਦੇ ਕਰਦੇ ਰਾਮੂ ਨੇ ਆਪਦੀ ਦੁਕਾਨ ਕਰ ਲਈ ਸੀ ਤੇ ਹੁਣ ਉਹਨੂੰ ਲੱਗਿਆ ਸੀ ਵੀ ਮੈਨੂੰ ਇੰਨੀ ਕੁ ਜਾਂਚ ਆ ਗਈ ਵੀ ਮੈਂ ਅੱਗੇ ਆਪਣਾ ਕਾਰੋਬਾਰ ਵਧਾ ਸਕਦਾ। ਫਿਰ ਉਹ ਜਿਹੜੇ ਪਬਲੀਕੇਸ਼ਨ ਹੁੰਦੇ ਆ, ਉਹਨਾਂ ਦੇ ਨਾਲ ਕੰਟੈਕਟ ਕਰਦਾ, ਥੋਕ 'ਤੇ ਉਹ ਕਿਤਾਬਾਂ ਖਰੀਦਦਾ ਤੇ ਉਹਦੀ ਕਿਤਾਬਾਂ ਦੀ ਦੁਕਾਨ ਆ ਜਿਹੜੀ ਬੜੀ ਚੱਲਦੀ ਆ। ਤੇ ਹੁਣ ਰਾਮੂ ਨੂੰ ਇਸ ਗੱਲ ਦਾ ਵੀ ਪਤਾ ਲੱਗ ਗਿਆ ਸੀ ਵੀ ਜੇ ਇਹਨਾਂ ਕਿਤਾਬਾਂ ਦੇ ਨਾਲ ਨਾਲ ਮੈਂ ਜਿਹੜੀਆਂ ਸਕੂਲਾਂ ਦੇ ਵਿੱਚ ਪੜ੍ਹਾਈਆਂ ਜਾਂਦੀਆਂ ਕਿਤਾਬਾਂ, ਕਾਪੀਆਂ ਰੱਖਾਂ, ਸਟੇਸ਼ਨਰੀ ਦਾ ਸਮਾਨ ਰੱਖਾਂ, ਤਾਂ ਮੈਨੂੰ ਹੋਰ ਵੀ ਮੁਨਾਫਾ ਹੋਊ। ਦਸਵੀਂ ਤੋਂ ਬਾਅਦ ਉਹ ਪੜ੍ਹਨਾ ਬੰਦ ਕਰ ਦਿੰਦਾ ਤੇ ਉਹ ਆਪਣੇ ਜਿਹੜੇ ਕੰਮ ਨੂੰ ਹੋਰ ਅੱਗੇ ਲੈ ਕੇ ਜਾਂਦਾ। ਸਟੇਸ਼ਨਰੀ ਦੇ ਨਾਲ ਨਾਲ ਉਹ ਬੱਚਿਆਂ ਦੀਆਂ ਜੋ ਬੈਗ ਵਗੈਰਾ ਹੁੰਦੇ ਆ, ਜੋ ਵੀ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਉਹ ਇੱਕ ਬੁੱਕ ਸ਼ੋਪ 'ਤੇ ਰੱਖ ਸਕਦਾ, ਉਹ ਰੱਖਦਾ ਤੇ ਉਹਦੀ ਦੁਕਾਨਦਾਰੀ ਹੈ ਜਿਹੜੀ ਉਹ ਬਹੁਤ ਸੋਹਣੀ ਚੱਲਦੀ ਆ। ਹੁਣ ਇੱਕ ਤੋਂ ਉਹ ਦੋ ਦੁਕਾਨਾਂ ਕਰਦਾ ਤੇ ਜਿਹੜੇ ਬੱਚੇ ਘੱਟ ਪੜ੍ਹੇ ਲਿਖੇ ਹੁੰਦੇ ਆ, ਪੜ੍ਹਾਈ ਛੱਡ ਜਾਂਦੇ ਆ, ਉਹਨਾਂ ਨੂੰ ਉਹ ਆਪਣੀ ਦੁਕਾਨ 'ਤੇ ਕੰਮ 'ਤੇ ਰੱਖਦਾ। ਕਰਦੇ ਕਰਾਉਂਦੇ ਉਹੀ ਰਾਮੂ ਜਿਹੜਾ ਕਿ ਚਾਰ ਕਿਤਾਬਾਂ ਵੇਚਣ ਤੋਂ ਸ਼ੁਰੂ ਉਹਨੇ ਆਪਣਾ ਕੰਮ ਸ਼ੁਰੂ ਕੀਤਾ ਸੀ, ਉਹਦੀਆਂ ਚਾਰ ਪੰਜ ਦੁਕਾਨਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਉਹ ਕਰ ਲੈਂਦਾ ਤੇ ਅੱਗੇ ਉਹ ਆਪਣਾ ਕੰਮ ਆ ਜਿਹੜਾ ਵਧਾ ਲੈਂਦਾ। ਆਪ ਵੀ ਉਹ ਕੰਮ ਕਰਦਾ, ਉਹਨੇ ਹੋਰਾਂ ਨੂੰ ਵੀ ਰੁਜ਼ਗਾਰ ਦਿੱਤਾ ਸੀ। ਤੇ ਹੁਣ ਰਾਮੂ ਨੂੰ ਇਹ ਗੱਲ ਪਤਾ ਲੱਗ ਗਈ ਸੀ ਵੀ ਹੁਣ ਮੈਂ ਪਿੱਛੇ ਮੁੜ ਕੇ ਨਹੀਂ ਦੇਖਣਾ। ਪਰ ਹੁਣ ਰਾਮੂ ਨੂੰ ਇਹ ਵੀ ਲੱਗਦਾ ਸੀ ਵੀ ਹੁਣ ਮੇਰੇ ਕੋਲੇ ਖੁੱਲ੍ਹਾ ਸਮਾਂ ਹੁੰਦਾ, ਵੀ ਮੇਰੇ ਕੋਲੇ ਮੁੰਡੇ ਰੱਖੇ ਹੋਏ ਆ ਕੰਮ 'ਤੇ, ਤੇ ਮੈਂ ਕਿਉਂ ਨਾ ਪੜ੍ਹ ਲਾਂ। ਇਸੇ ਤਰ੍ਹਾਂ ਉਹ ਪਲੱਸ ਟੂ ਵੀ ਕਰ ਲੈਂਦਾ। ਦੋ ਸਾਲ ਹੋਰ ਵੀ ਗੁਜ਼ਰਦੇ ਆ, ਪਲੱਸ ਟੂ ਕਰਦਾ। ਪਲੱਸ ਟੂ ਤੋਂ ਬਾਅਦ ਉਹਨੂੰ ਇਹ ਲੱਗਦਾ ਵੀ ਪਲੱਸ ਟੂ ਵੀ ਘੱਟ ਆ, ਤੇ ਕਰਦੇ ਕਰਾਉਂਦੇ ਉਹ ਬੀ ਏ ਵੀ ਕਰ ਲੈਂਦਾ। ਗ੍ਰੈਜੂਏਸ਼ਨ ਹੋਣ ਤੱਕ ਰਾਮੂ ਆਪਣੇ ਆਸੇ-ਪਾਸੇ ਦੇ ਸ਼ਹਿਰਾਂ ਦੇ ਵਿੱਚ ਆਪਣੇ ਵਧੀਆ ਸ਼ੋਅਰੂਮ ਆ ਜਿਹੜੇ ਕਿਤਾਬਾਂ ਦੇ ਬਣਾ ਲੈਂਦਾ। ਹਰ ਤਰ੍ਹਾਂ ਦੀ ਸਟੇਸ਼ਨਰੀ ਤੇ ਕਿਤਾਬਾਂ ਉਹਦੇ ਸ਼ੋਅਰੂਮ 'ਚ ਮਿਲਦੀਆਂ ਨੇ। ਮੁਨਾਫਾ ਉਹਨੂੰ ਇੰਨਾ ਹੋਇਆ ਵੀ ਉਹਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਉਹਨੂੰ ਜਾਂਚ ਆ ਗਈ। ਇੱਕ ਛੋਟੇ ਕੰਮ ਤੋਂ ਜਦੋਂ ਆਪਾਂ ਕੋਈ ਕੰਮ ਸ਼ੁਰੂ ਕਰਦੇ ਹਾਂ ਤਾਂ ਜਿ ਜਿਸ ਵੀ ਕਿਸੇ ਕੰਮ 'ਚ ਆਪਾਂ ਪੈਂਦੇ ਹਾਂ ਨਾ, ਜਦੋਂ ਸਾਨੂੰ ਉਹਦੀ ਜਾਂਚ ਆ ਗਈ, ਜਦੋਂ ਸਾਨੂੰ ਇਹ ਪਤਾ ਲੱਗ ਗਿਆ ਵੀ ਸਾਨੂੰ ਕਿੱਥੋਂ ਮੁਨਾਫਾ ਹੋ ਰਿਹਾ। ਬਾਕੀ ਪੜ੍ਹਨ ਵਾਲਿਆਂ ਦੀ ਗਿਣਤੀ ਤਾਂ ਕਦੇ ਘਟੀ ਨਹੀਂ ਨਾ। ਅੱਜ ਕੱਲ੍ਹ ਜ਼ਮਾਨਾ ਪੜ੍ਹਨ ਵਾਲਿਆਂ ਦਾ, ਜਿਨ੍ਹਾਂ ਨੇ ਪੜ੍ਹਨਾ ਉਹਨਾਂ ਨੇ ਇਹ ਨਹੀਂ ਦੇਖਣਾ ਕਿ ਕਿਤਾਬਾਂ ਮਹਿੰਗੀਆਂ ਜਾਂ ਸਸਤੀਆਂ। ਚਲੋ ਕਰਦੇ ਕਰਾਉਂਦੇ ਜਦੋਂ ਰਾਮੂ ਪੱਚੀ ਸਾਲ ਦਾ ਹੁੰਦਾ ਤਾਂ ਰਾਮੂ ਇੱਕ ਸਫਲ ਬਿਜ਼ਨਸਮੈਨ ਬਣ ਚੁੱਕਿਆ ਹੁੰਦਾ।
ਤੇ ਉਹ ਸਰਦਾਰ ਜਗਰੂਪ ਸਿੰਘ ਨੂੰ ਬਹੁਤ ਵਾਰੀ ਯਾਦ ਕਰ ਚੁੱਕਿਆ ਹੁੰਦਾ, ਪਰ ਉਹਦੇ ਇਹ ਤੱਕ ਨਹੀਂ ਯਾਦ ਹੁੰਦਾ ਵੀ ਸਰਦਾਰ ਜਗਰੂਪ ਸਿੰਘ ਸੀ ਜਿਹੜਾ, ਉਹ ਕਿਹੜੇ ਪਿੰਡ ਤੋਂ ਸੀ, ਕਿੱਥੋਂ ਸੀ, ਵੀ ਮੈਂ ਤਾਂ ਉਹਦੇ ਬਾਰੇ ਕਦੇ ਕੁਛ ਪੁੱਛਿਆ ਨਹੀਂ। ਤੇ ਜਗਰੂਪ ਸਿੰਘ ਨੇ ਵੀ ਕਦੇ ਮੁੜ ਕੇ ਕਦੇ ਉਹ ਰਾਮੂ ਕੋਲ ਆਇਆ ਨਹੀਂ ਸੀ। ਰਾਮੂ ਨੂੰ ਆਪਣੀ ਜ਼ਿੰਦਗੀ ਤੋਂ ਬਹੁਤ ਸੰਤੁਸ਼ਟੀ ਸੀ। ਉਹ ਆਪਣੀ ਉਸ ਮੈਡਮ ਨੂੰ ਵੀ ਮਿਲਦਾ ਰਹਿੰਦਾ ਸੀ ਜਿਹਦੇ ਕੋਲ ਉਹ ਸ਼ੁਰੂ 'ਚ ਪੜ੍ਹਨ ਲੱਗਿਆ ਸੀ। ਪਰ ਰਾਮੂ ਨੂੰ ਇਸ ਗੱਲ ਦਾ ਮਲਾਲ ਰਹਿੰਦਾ ਸੀ ਵੀ ਜਿਹੜੇ ਇਨਸਾਨ ਨੇ ਮੇਰੀ ਜ਼ਿੰਦਗੀ ਸੰਵਾਰੀ, ਮੇਰੀ ਜਿਹੜੀ ਵਿਖਰੀ ਹੋਈ ਜ਼ਿੰਦਗੀ ਹੈ ਨਾ ਨੂੰ ਲੀਹ 'ਤੇ ਲਿਆਂਦਾ, ਵੀ ਮੈਂ ਉਸ ਇਨਸਾਨ ਦਾ ਪਤਾ ਕਿਉਂ ਨਾ ਪੁੱਛਿਆ। ਚਲੋ ਭਾਈ, ਉਹ ਨਾ ਸੋਚਦਾ ਵੀ ਦੇਖੋ, ਇਹ ਦੁਨੀਆ ਕੋਈ ਬਹੁਤੀ ਵੱਡੀ ਨਹੀਂ ਹੈਗੀ। ਜਿਹੜੇ ਸ਼ਹਿਰ ਦੇ ਵਿੱਚ ਮੈਂ ਆਪਣਾ ਕੰਮ ਸ਼ੁਰੂ ਕੀਤਾ, ਉੱਥੇ ਆਸੇ-ਪਾਸੇ ਕਿੰਨੇ ਕੁ ਪਿੰਡ ਨੇ, ਵੀ ਐਂ ਤਾਂ ਹੈ ਨਹੀਂ ਕਿ ਮੈਨੂੰ ਜਗਰੂਪ ਸਿੰਘ ਮਿਲੂਗਾ ਨਹੀਂ। ਵੀ ਮੈਂ ਨਾ ਖਬਰ ਲਵਾਉਣਾ, ਵੀ ਮੈਂ WhatsApp ਗਰੁੱਪਾਂ 'ਚ ਸੁਨੇਹਾ ਪਹੁੰਚਾਉਣਾ ਵੀ ਮੈਂ ਜਗਰੂਪ ਸਿੰਘ ਨੂੰ ਮਿਲਣਾ ਚਾਹੁੰਦਾ। ਚਲੋ ਭਈ, ਰਾਮੂ ਕੀ ਕਰਦਾ? ਰਾਮੂ ਆਪਣੀ ਫੇਸਬੁੱਕ ਪੋਸਟ 'ਤੇ ਇੱਕ ਪੋਸਟ ਪਾਉਂਦਾ। ਉਹ ਆਪਣੀ ਪੂਰੀ ਕਹਾਣੀ ਲਿਖਦਾ। ਉਹ ਲਿਖਦਾ ਵੀ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਵੀ ਸ਼ਹਿਰ ਦਾ ਉਹ ਚੌਂਕ ਜਿੱਥੇ ਧੁੱਪ ਦੇ ਵਿੱਚ ਮੈਂ ਭੀਖ ਮੰਗਦਾ ਸੀ, ਉੱਥੇ ਇੱਕ ਸਰਦਾਰ ਜਿਹਨੇ ਮੇਰੀ ਜ਼ਿੰਦਗੀ ਬਦਲੀ। ਜੇ ਅੱਜ ਮੇਰੇ ਕੋਲੇ ਕਿਤਾਬਾਂ ਦੇ ਸ਼ੋਅਰੂਮ ਨੇ ਤਾਂ ਉਸ ਇਨਸਾਨ ਦੀ ਬਦੌਲਤ ਨੇ ਜਿਹਦਾ ਕਿ ਮੈਂ ਨਾਮ ਵੀ ਨਹੀਂ ਜਾਣਦਾ। ਮੈਂ ਉਸ ਇਨਸਾਨ ਨੂੰ ਮਿਲਣਾ ਚਾਹੁੰਦਾ। ਜੇ ਉਹ ਇਨਸਾਨ ਮੈਨੂੰ ਕਿਤੇ ਵੀ ਪੜ੍ਹਦਾ ਜਾਂ ਸੁਣਦਾ ਤਾਂ ਉਹ ਮੇਰੇ ਨਾਲ ਇਸ ਨੰਬਰ 'ਤੇ ਕੰਟੈਕਟ ਜ਼ਰੂਰ ਕਰੇ। ਅਤੇ ਉਹ ਨਾਲ ਇਹ ਲਿਖਦਾ ਵੀ ਮੇਰੀ ਇਸ ਪੋਸਟ ਨੂੰ ਵੱਧ ਤੋਂ ਵੱਧ ਵਾਇਰਲ ਕੀਤਾ ਜਾਵੇ, ਸ਼ੇਅਰ ਕੀਤਾ ਜਾਵੇ, ਤਾਂ ਕਿ ਉਸ ਰੱਬ ਦੇ ਬੰਦੇ ਤੱਕ ਮੇਰਾ ਇਹ ਸੁਨੇਹਾ ਜਿਹੜਾ ਮਿਲ ਜੇ। ਅਤੇ ਚਲੋ, ਕਹਿੰਦੇ ਆ ਕਿ ਸੋਸ਼ਲ ਮੀਡੀਆ ਦੇ ਵਿੱਚ ਉਹ ਤਾਕਤ ਆ ਜਿਹੜੀ ਕਿਸੇ ਬੰਦੇ ਨੂੰ ਰਾਤੋਂ ਰਾਤ ਸਟਾਰ ਬਣਾ ਸਕਦੀ ਆ। ਸੋਸ਼ਲ ਮੀਡੀਆ ਦਾ ਜ਼ਮਾਨਾ, WhatsApp ਗਰੁੱਪਾਂ ਦੇ ਵਿੱਚ, ਫੇਸਬੁੱਕ 'ਤੇ ਇਹ ਮੈਸੇਜ ਆ ਜਿਹੜਾ ਇਹ ਤੇਜ਼ੀ ਦੇ ਨਾਲ ਵਾਇਰਲ ਹੁੰਦਾ। ਰਾਮੂ ਆਪਣੀ ਫੋਟੋ ਲਾਉਂਦਾ ਅਤੇ ਕਰਦੇ ਕਰਾਉਂਦੇ ਆਸੇ-ਪਾਸੇ ਦੇ ਪਿੰਡਾਂ ਦੇ ਗਰੁੱਪਾਂ ਦੇ ਵਿੱਚ ਇਹ ਖਬਰ ਆ ਜਿਹੜੀ, ਇਹ ਮੈਸੇਜ ਫੈਲ ਜਾਂਦਾ। ਅਤੇ ਸਰਦਾਰ ਜਗਰੂਪ ਸਿੰਘ ਦਾ ਜਿਹੜਾ ਪੋਤਰਾ ਹੁੰਦਾ, ਉਹ ਇਹ ਖਬਰ ਪੜ੍ਹਦਾ ਅਤੇ ਉਹਦੇ ਨਾਲ ਇੱਕ ਦਿਨ ਗੱਲ ਯਾਦ ਆਉਂਦੀ ਆ, ਕਿਉਂਕਿ ਉਹਦਾ ਪੋਤਾ ਜਿਹੜਾ ਉਹ ਬਹੁਤਾ ਵੱਡਾ ਨਹੀਂ ਹੁੰਦਾ, ਚੌਦਾਂ ਪੰਦਰਾਂ ਕੁ ਸਾਲ ਦਾ ਹੁੰਦਾ। ਅਤੇ ਜਗਰੂਪ ਸਿੰਘ ਨੇ ਆਪਣੇ ਪੋਤੇ ਨੂੰ ਇਸ ਗੱਲ ਦੀ ਬਹੁਤ ਵਾਰ ਉਦਾਹਰਨ ਦਿੱਤੀ ਸੀ ਰਾਮੂ ਦੀ। ਉਹਨੇ ਦੱਸਿਆ ਸੀ ਕਿ ਪੁੱਤ, ਅੱਜ ਤੋਂ ਇੰਨੇ ਸਾਲ ਪਹਿਲਾਂ ਮੈਂ ਇੱਕ ਬੱਚੇ ਨੂੰ ਭੀਖ ਮੰਗਣੋਂ ਹਟਾਇਆ ਸੀ। ਦੇਖੋ, ਉਹ ਬੱਚੇ ਵੀ ਇਸ ਦੁਨੀਆ 'ਤੇ ਰਹਿੰਦੇ ਆ ਜਿਹੜੇ ਕਿ ਆਪਦਾ ਪੇਟ ਆਪ ਭਰਦੇ ਆ। ਵੀ ਤੂੰ ਆਪਣੇ ਦਾਦੇ ਦੀ ਜਾਂ ਪਿਓ ਦੀ ਜ਼ਮੀਨ ਜਾਇਦਾਦ 'ਤੇ ਕਦੇ ਹਵਾ ਨਹੀਂ ਕਰਨੀ, ਤੂੰ ਮਿਹਨਤ ਕਰਨੀ ਆ। ਮੈਂ ਚਾਹੁੰਦਾ ਵੀ ਤੂੰ ਉਸ ਬੱਚੇ ਵਰਗਾ ਬਣੇ, ਕਿਉਂਕਿ ਉਸ ਬੱਚੇ ਨੂੰ ਮੈਂ ਉੱਥੋਂ ਭੀਖ ਮੰਗਣੋਂ ਹਟਾਇਆ। ਉਸ ਤੋਂ ਬਾਅਦ ਮੈਂ ਜਿੰਨੇ ਵਾਰ ਵੀ ਸ਼ਹਿਰ ਗਿਆ, ਮੈਨੂੰ ਕਦੇ ਉਹ ਬੱਚਾ ਭੀਖ ਮੰਗਦਾ ਦਿਖਾਈ ਨਹੀਂ ਦਿੱਤਾ।
ਮੈਂ ਉਸ ਬੱਚੇ ਨੂੰ ਮਿਲਣਾ ਚਾਹੁੰਦਾ ਸੀ, ਪਰ ਮੈਨੂੰ ਕਦੇ ਵੀ ਉਹ ਬੱਚਾ ਮਿਲਿਆ ਨਹੀਂ ਸੀ। ਮੈਂ ਵੀ ਉਸ ਨੂੰ ਮਿਲਣਾ ਚਾਹੁੰਦਾ ਸੀ, ਪਰ ਉਹ ਮੈਨੂੰ ਕਦੇ ਮਿਲਿਆ ਨਹੀਂ ਸੀ, ਪਰ ਮੈਨੂੰ ਇਸ ਗੱਲ ਦਾ ਭਰੋਸਾ ਕਿ ਉਹ ਬੱਚਾ ਜ਼ਰੂਰ ਕੁਛ ਨਾ ਕੁਛ ਬਣ ਗਿਆ ਹੋਊਗਾ। ਤੇ ਜਦੋਂ ਜਗਰੂਪ ਸਿੰਘ ਦਾ ਪੋਤਰਾ ਇਹ ਖਬਰ ਪੜ੍ਹਦਾ ਤੇ ਉਹਨੂੰ ਇਹ ਲੱਗਦਾ ਵੀ ਇਹ ਗੱਲ ਜਿਹੜੀ ਮੈਨੂੰ ਦਾਦਾ ਜੀ ਦੱਸਦੇ ਹੁੰਦੇ ਆ, ਉਹਦੇ ਨਾਲ ਮੇਲ ਖਾਂਦੀ ਆ। ਤੇ ਉਹ ਨਾ ਆਪਣਾ ਫੋਨ ਲੈ ਕੇ ਆਪਣੇ ਦਾਦਾ ਜਗਰੂਪ ਸਿੰਘ ਕੋਲ ਜਾਂਦਾ। ਜਗਰੂਪ ਸਿੰਘ ਜਿਹੜਾ ਕਿ ਹੁਣ ਕਾਫੀ ਬਜ਼ੁਰਗ ਹੋ ਚੁੱਕਿਆ ਸੀ, ਉਹਨੇ ਆਪਣੀ ਜਿਹੜੀ ਕਬੀਲਦਾਰੀ ਸੀ ਆਪਣੇ ਪੁੱਤ ਨੂੰ ਸੰਭਾਤੀ ਸੀ, ਆਪ ਕਦੇ ਉਹ ਹੁਣ ਗਿਆ ਨਹੀਂ ਸੀ, ਘਰ ਹੀ ਰਹਿੰਦਾ ਸੀ। ਤੇ ਚਲੋ ਜਗਰੂਪ ਸਿੰਘ ਦਾ ਪੋਤਰਾ ਉਹਨੂੰ ਕਹਿੰਦਾ ਵੀ ਦਾਦਾ ਜੀ, ਤੁਸੀਂ ਮੇਰੇ ਕੋਲੇ ਇੱਕ ਰਾਮੂ ਨਾਮ ਦੇ ਮੁੰਡੇ ਦੀ ਗੱਲ ਕਰਦੇ ਹੁੰਦੇ ਸੀ ਨਾ, ਵੀ ਕਿਤੇ ਆਹ ਮੁੰਡਾ ਉਹੀ ਤਾਂ ਨਹੀਂ? ਚਲੋ ਜਦੋਂ ਉਹ ਫੋਟੋ ਦੇਖਦਾ, ਉਹ ਕਹਿੰਦਾ ਵੀ ਪੁੱਤ, ਐਂ ਤਾਂ ਮੈਨੂੰ ਪਛਾਣ ਨਹੀਂ ਆਉਂਦੀ ਵੀ, ਪਰ ਤੈਨੂੰ ਕਿਉਂ ਲੱਗਿਆ ਵੀ ਇਹ ਮੁੰਡਾ ਗਾ? ਫਿਰ ਉਹ ਸਾਰੀ ਗੱਲ ਆ ਜਿਹੜੀ ਪੋਸਟ ਉਹਨੂੰ ਆਪਦੇ ਦਾਦੇ ਨੂੰ ਪੜ੍ਹ ਕੇ ਸੁਣਾਉਂਦਾ ਤੇ ਫਿਰ ਜਗਰੂਪ ਸਿੰਘ ਇਹ ਸਮਝ ਜਾਂਦਾ ਤੇ ਆਪਦੇ ਪੋਤਰੇ ਨੂੰ ਕਹਿੰਦਾ ਵੀ ਹਾਂ ਪੁੱਤਰ, ਇਹ ਉਹੀ ਰਾਮੂ ਆ ਤੇ ਵੀ ਮੈਂ ਇਹਨੂੰ ਮਿਲਣਾ ਚਾਹੁੰਦਾ। ਉਹ ਕਹਿੰਦਾ ਵੀ ਦੇਖੋ ਦਾਦਾ ਜੀ, ਇਹਨੇ ਆਪਣਾ ਫੋਨ ਨੰਬਰ ਵੀ ਦਿੱਤਾ। ਉਸੇ ਸਮੇਂ ਜਗਰੂਪ ਸਿੰਘ ਦਾ ਪੋਤਰਾ ਰਾਮੂ ਦਾ ਫੋਨ ਲਾ ਕੇ ਆਪਣੇ ਦਾਦੇ ਦੇ ਕੰਨ ਨਾਲ ਲਾਉਂਦਾ। ਇੱਧਰੋਂ ਜਦੋਂ ਰਾਮੂ ਫੋਨ ਚੱਕਦਾ ਤੇ ਰਾਮੂ ਦੀ ਆਵਾਜ਼ ਸੁਣ ਕੇ ਜਗਰੂਪ ਸਿੰਘ ਆ ਜਿਹੜਾ, ਉਹਦਾ ਮਨ ਆ ਭਾਵੁਕ ਹੋ ਜਾਂਦਾ। ਤੇ ਰਾਮੂ ਜਿਹੜਾ ਕਹਿੰਦਾ ਵੀ ਸਰਦਾਰ ਜੀ, ਵੀ ਭਾਵੇਂ ਮੇਰੇ ਬਾਹਲਾ ਨਹੀਂ ਯਾਦ, ਮੇਰੇ ਥੋੜ੍ਹੀ ਜਿਹੀ ਇਹ ਗੱਲ ਯਾਦ ਆ ਵੀ ਤੁਸੀਂ ਆਏ ਤੇ ਮੈਨੂੰ ਦੋ ਹਜ਼ਾਰ ਰੁਪਇਆ ਦਿੱਤਾ ਸੀ ਤੇ ਮੈਨੂੰ ਕਿਤਾਬਾਂ ਦਵਾਈਆਂ ਸੀ। ਮੈਂ ਤੁਹਾਨੂੰ ਬੜੇ ਵਾਰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਤੁਹਾਨੂੰ ਮਿਲ ਨਹੀਂ ਸਕਿਆ। ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਸਰਦਾਰ ਜਗਰੂਪ ਸਿੰਘ ਰਾਮੂ ਨੂੰ ਕਹਿੰਦੇ, ਰਾਮੂ ਦੱਸ, ਤੂੰ ਮੇਰੇ ਕੋਲ ਆਏਂਗਾ ਕਿ ਮੈਂ ਤੇਰੇ ਕੋਲ ਆਵਾਂ? ਤਾਂ ਰਾਮੂ ਕਹਿੰਦਾ ਵੀ ਨਹੀਂ, ਮੈਂ ਤੁਹਾਡੇ ਕੋਲ ਆਊਂਗਾ। ਫਿਰ ਜਗਰੂਪ ਸਿੰਘ ਰਾਮੂ ਨੂੰ ਆਪਣਾ ਐਡਰੈਸ ਦਿੰਦਾ। ਦੇਖੋ ਵੀ ਜਗਰੂਪ ਸਿੰਘ ਦਾ ਪਿੰਡ ਉਸ ਸ਼ਹਿਰ ਤੋਂ ਸਿਰਫ ਬਾਰਾਂ ਕਿਲੋਮੀਟਰ ਦੂਰ ਹੁੰਦਾ। ਤਾਂ ਫਿਰ ਰਾਮੂ ਜਦੋਂ ਉਹ ਐਡਰੈਸ ਲੈਂਦਾ ਤੇ ਰਾਮੂ ਆਪਣੀ ਗੱਡੀ ਚੱਕਦਾ ਤੇ ਸਰਦਾਰ ਜਗਰੂਪ ਸਿੰਘ ਕੋਲ ਅੱਧੇ ਘੰਟੇ ਦੇ ਵਿੱਚ ਹੀ ਪਹੁੰਚ ਜਾਂਦਾ। ਤੇ ਜਦੋਂ ਰਾਮੂ ਭੱਜ ਕੇ ਆ ਕੇ ਜਗਰੂਪ ਸਿੰਘ ਦੇ ਪੈਰੀਂ ਹੱਥ ਲਾਉਂਦਾ ਤੇ ਜਗਰੂਪ ਸਿੰਘ ਵੀ ਰਾਮੂ ਨੂੰ ਘੁੱਟ ਕੇ ਆਪਣੀ ਛਾਤੀ ਦੇ ਨਾਲ ਲਾ ਲੈਂਦਾ। ਤੇ ਰਾਮੂ ਉਹਨੂੰ ਕਹਿੰਦਾ ਵੀ ਸਰਦਾਰ, ਮੈਂ ਛੋਟਾ ਸੀ, ਮੈਨੂੰ ਨਹੀਂ ਸਮਝ ਸੀ, ਪਰ ਮੈਂ ਕਦੇ ਤੁਹਾਨੂੰ ਭੁੱਲਿਆ ਨਹੀਂ ਸੀ। ਤੁਹਾਨੂੰ ਪਤਾ ਅੱਜ ਤੁਹਾਡਾ ਰਾਮੂ ਕੀ ਬਣ ਗਿਆ? ਜਿਹੜੇ ਰਾਮੂ ਨੂੰ ਲੋਕ ਗਾਲਾਂ ਕੱਢਦੇ ਹੁੰਦੇ ਸੀ, ਕਦੇ ਇੱਕ ਰੁਪਇਆ ਦਿੰਦੇ, ਕਦੇ ਨਹੀਂ ਦਿੰਦੇ ਸੀ ਤੇ ਸੁਣਾਉਂਦੇ ਸੌ ਕੁਛ ਸੀ, ਵੀ ਤੁਸੀਂ ਮੇਰੀ ਜ਼ਿੰਦਗੀ ਬਦਲੀ ਆ ਤੇ ਵੀ ਅੱਜ ਮੇਰੇ ਕੋਲ ਹੈ ਨਾ ਸਭ ਕੁਛ ਆ ਰੱਬ ਦਾ ਦਿੱਤਾ, ਸਾਰੀਆਂ ਚੀਜ਼ਾਂ, ਬਸ ਕਮੀ ਆ ਤਾਂ ਮੈਨੂੰ ਆਪਣੇ ਮਾਂ ਪਿਓ ਦੀ ਆ, ਉਹ ਤਾਂ ਸ਼ਾਇਦ ਮੇਰੀ ਕਦੇ ਪੂਰੀ ਵੀ ਨਹੀਂ ਹੋ ਸਕਦੀ, ਪਰ ਮੇਰੇ ਕੋਲੇ ਸਭ ਕੁਛ ਆ। ਤੁਸੀਂ ਸੱਚ ਕਿਹਾ ਸੀ ਕਿ ਮੈਂ ਕੁਛ ਵੀ ਬਣ ਸਕਦਾ ਤੇ ਤੁਹਾਡੀ ਕਹੀ ਗੱਲ ਦਾ ਮੈਂ ਮੁੱਲ ਮੋੜਿਆ ਤੇ ਜੇ ਮੇਰੀ ਜ਼ਿੰਦਗੀ ਸੰਵਰੀ ਆ ਤਾਂ ਸਿਰਫ ਤੁਹਾਡੇ ਕਰਕੇ ਸੰਵਰੀ ਆ। ਜਗਰੂਪ ਸਿੰਘ ਭਾਵੁਕ ਹੋ ਜਾਂਦਾ ਤੇ ਰਾਮੂ ਨੂੰ ਕਹਿੰਦਾ, ਰਾਮੂ, ਮੈਂ ਤੇਰੀਆਂ ਅੱਖਾਂ ਦੇ ਵਿੱਚ ਉਹ ਤਰਾਸਦੀ ਵੇਖੀ ਸੀ ਜਿਹੜੀ ਸ਼ਾਇਦ ਤੇਰੇ ਮਾਂ-ਪਿਓ ਦੇ ਜਾਣ ਦਾ ਗਮ ਦਰਸਾਉਂਦੀ ਸੀ, ਤੇ ਮੈਨੂੰ ਤੇਰੀਆਂ ਅੱਖਾਂ ਦੇ ਵਿੱਚ ਜਨੂੰਨ ਵੀ ਨਜ਼ਰ ਆਇਆ ਸੀ। ਜੇ ਮੈਂ ਤੈਨੂੰ ਉਸ ਦਿਨ ਦਸ ਰੁਪਏ ਦਿੰਦਾ ਤਾਂ ਤੂੰ ਉਹ ਦਸ ਰੁਪਏ ਲੈ ਕੇ ਕੁਛ ਖਾ ਲੈਣਾ ਸੀ ਤੇ ਤੂੰ ਅੱਜ ਵੀ ਭੀਖ ਮੰਗਦੇ ਹੋਣਾ ਸੀ। ਦੇਖ, ਮੈਨੂੰ ਸੱਚਮੁੱਚ ਨਹੀਂ ਸੀ ਪਤਾ ਵੀ ਤੇਰੀ ਜ਼ਿੰਦਗੀ ਸੱਚੀ ਸੰਵਰ ਸਕਦੀ ਆ, ਪਰ ਮੈਂ ਸਿਰਫ ਤੈਨੂੰ ਦਲੇਰੀ ਤੇ ਹੱਲਾਸ਼ੇਰੀ ਦਿੱਤੀ ਸੀ ਕਿ ਕਾਸ਼ ਜਾਂ ਸ਼ਾਇਦ ਤੇਰੀ ਜ਼ਿੰਦਗੀ ਬਦਲ ਜਾਵੇ। ਪਰ ਮੈਨੂੰ ਮਾਣ ਮਹਿਸੂਸ ਹੋ ਰਿਹਾ ਵੀ ਮੇਰੀ ਉਹ ਦਿੱਤੀ ਹੋਈ ਛੋਟੀ ਜਿਹੀ ਹੱਲਾਸ਼ੇਰੀ ਨੇ ਵਾਕਿਆ ਹੀ ਤੇਰੀ ਜ਼ਿੰਦਗੀ ਨੂੰ ਬਦਲਤਾ। ਤਾਂ ਫਿਰ ਰਾਮੂ ਆ ਜਿਹੜਾ, ਉਹ ਕਹਿੰਦਾ ਵੀ ਵਾਕਿਆ ਹੀ ਸਰਦਾਰ ਜੀ, ਤੁਹਾਡੀ ਹੀ ਹੱਲਾਸ਼ੇਰੀ ਤੇ ਦਲੇਰੀ ਨੇ ਮੇਰੀ ਜ਼ਿੰਦਗੀ ਨੂੰ ਬਦਲਿਆ। ਸਰਦਾਰ ਜਗਰੂਪ ਸਿੰਘ ਤੇ ਰਾਮੂ ਬਹੁਤ ਸਾਰੀਆਂ ਗੱਲਾਂ ਕਰਦੇ ਆ। ਫਿਰ ਜਗਰੂਪ ਸਿੰਘ ਦਾ ਪੋਤਰਾ ਉਹਨਾਂ ਦੋਨਾਂ ਜਣਿਆਂ ਦੀ ਫੋਟੋ ਖਿੱਚ ਕੇ ਇੱਕ ਪੋਸਟ ਲਿਖਦਾ ਤੇ ਲਿਖਦਾ ਕਿ ਤਪਦੀ ਧੁੱਪ ਦੇ ਵਿੱਚ ਇੱਕ ਚੌਂਕ ਦੇ ਵਿੱਚ ਭੀਖ ਮੰਗਣ ਵਾਲਾ ਜਿਹੜਾ ਮੁੰਡਾ ਕਿਵੇਂ ਦੋ ਹਜ਼ਾਰ ਰੁਪਏ ਦਾ ਨੋਟ ਉਹਦੀ ਜ਼ਿੰਦਗੀ ਬਦਲਦਾ ਤੇ ਅੱਜ ਉਹ ਲੱਖਪਤੀ ਆ। ਫਿਰ ਉਹ ਸਾਰੀ ਕਹਾਣੀ ਉਹਨਾਂ ਦੀ ਉਹ 'ਤੇ ਲਿਖਦਾ ਫੇਸਬੁੱਕ 'ਤੇ ਤੇ ਉਹਨੂੰ ਪੋਸਟ ਕਰਦਾ। ਫਿਰ ਉਹ ਕਹਾਣੀ ਵੀ ਲੋਕ ਇਸੇ ਤਰ੍ਹਾਂ ਵਾਇਰਲ ਕਰਦੇ ਆ। ਅੱਗੇ ਦੀ ਅੱਗੇ ਜਦੋਂ ਉਹ ਕਹਾਣੀ ਫੈਲਦੀ ਆ ਤਾਂ ਫਿਰ ਲੋਕ ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਇਹ ਵੀ ਲਿਖਦੇ ਆ ਕਿ ਵਾਕਿਆ ਹੀ ਜੇ ਕੋਈ ਇੱਕ ਇਨਸਾਨ ਕਿਸੇ ਇੱਕ ਅਨਾਥ ਬੱਚੇ ਦੀ ਜ਼ਿੰਦਗੀ ਨੂੰ ਸੰਵਾਰਨ ਦਾ ਠੇਕਾ ਲੈ ਲੇ ਤਾਂ ਸ਼ਾਇਦ ਸਾਡੇ ਸਮਾਜ ਦੇ ਵਿੱਚੋਂ ਬੇਰੁਜ਼ਗਾਰੀ ਤੇ ਭਿਖਾਰੀਪਣਾ ਜਿਹੜਾ ਉਹ ਖਤਮ ਹੋ ਜੇ। ਇੱਥੇ ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਆ ਕਿ ਕਿਸੇ ਇੱਕ ਇਨਸਾਨ ਦੀ ਹੱਲਾਸ਼ੇਰੀ ਕਿਸੇ ਦੂਜੇ ਦੀ ਜ਼ਿੰਦਗੀ ਬਦਲ ਦਿੰਦੀ ਆ ਤੇ ਨਾਲ ਦੀ ਨਾਲ ਇਹ ਸਿੱਖਿਆ ਵੀ ਦਿੰਦੀ ਆ ਵੀ ਵਾਕਿਆ ਹੀ ਜੇ ਕੋਈ ਲੋੜਵੰਦ ਉਹਦੀ ਕੋਈ ਮਦਦ ਕਰਦਾ ਤੇ ਉਹ ਕੀਤੀ ਹੋਈ ਮਦਦ ਦਾ ਅਹਿਸਾਨ ਸਮਝ ਕੇ ਉਹਦੀ ਜ਼ੁਬਾਨ ਦਾ ਮੁੱਲ ਮੋੜਦਾ ਤਾਂ ਜ਼ਿੰਦਗੀਆਂ ਵੀ ਸੰਵਰ ਜਾਂਦੀਆਂ ਨੇ। ਫਿਰ ਉਸ ਤੋਂ ਬਾਅਦ ਰਾਮੂ ਤੇ ਜਗਰੂਪ ਦਾ ਇੱਕ ਅਟੁੱਟ ਰਿਸ਼ਤਾ ਬਣ ਗਿਆ ਸੀ ਤੇ ਫਿਰ ਜਗਰੂਪ ਹੀ ਰਾਮੂ ਦਾ ਆਪਣੇ ਹੱਥੀਂ ਵਿਆਹ ਕਰਦਾ, ਕਿਉਂਕਿ ਰਾਮੂ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਕੁੜੀ ਲੱਭਦਾ ਤੇ ਸਾਰੇ ਕਾਰ ਵਿਹਾਰ ਆ ਜਿਹੜੇ ਰਾਮੂ ਉਹ ਜਗਰੂਪ ਤੋਂ ਕਰਾਉਂਦਾ। ਅੱਜ ਉਹੀ ਰਾਮੂ ਆਪਣੀ ਪਤਨੀ ਦੇ ਨਾਲ ਸ਼ਹਿਰ ਦੇ ਵਿੱਚ ਇੱਕ ਵਧੀਆ ਫਲੈਟ ਦੇ ਵਿੱਚ ਰਹਿ ਰਿਹਾ ਤੇ ਉਹ ਜਗਰੂਪ ਸਿੰਘ ਨੂੰ ਹਰ ਤੀਜੇ ਚੌਥੇ ਦਿਨ ਮਿਲਣ ਜਾਂਦਾ ਤੇ ਹਰ ਰੋਜ਼ ਤਕਰੀਬਨ ਉਹ ਸੋਸ਼ਲ ਮੀਡੀਆ ਤੇ ਆਪਣੀ motivational ਕਹਾਣੀ ਹੈ ਜਿਹੜੀ ਉਹ ਲਿਖਦਾ ਕਿ ਮੇਰੀ ਜ਼ਿੰਦਗੀ ਨੂੰ ਕਿਹਨੇ ਬਦਲਿਆ, ਕਿੱਥੋਂ ਮੈਂ ਕਿੱਥੇ ਪਹੁੰਚਿਆ। ਸ਼ਾਇਦ ਜਿਨ੍ਹਾਂ ਬੱਚਿਆਂ ਦੇ ਮਾਂ-ਬਾਪ ਮੁੱਕ ਜਾਂਦੇ ਨੇ, ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ, ਪਰ ਜੇ ਕੋਈ ਉਹਨਾਂ ਦੀ ਬਾਂਹ ਫੜ ਲਵੇ ਤਾਂ ਉਹਨਾਂ ਦੀ ਜ਼ਿੰਦਗੀ ਵੀ ਸੰਵਰ ਜਾਂਦੀ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।